ਅ, ਸਾਡੇ ਕੁਲਬੀਰ ਸਿੰਘ, ਉਮਰ ਕਰੀਬ ਅਠਾਈ ਸਾਲ, ਪੁੱਤਰ ਯੁਵਰਾਜ, ਵਾਸੀ ਤਲਵੰਡੀ ਭਾਈ, ਥਾਣਾ ਤਲਵੰਡੀ ਭਾਈ, ਇਹ ਦਾਖਲ ਹੋਇਆ ਸੀ। ਸਾਨੂੰ ਇਨਫੋਰਮੇਸ਼ਨ ਮਿਲੀ ਵੀ ਹਸਪੀਟਲ 'ਚ ਦਾਖਲ ਹੈ ਤੇ ਗਨ ਸ਼ਾਟ ਵੂੰਡ। ਤੇ ਜਦੋਂ ਜਾ ਕੇ ਇਸ ਦੇ ਨਾਲ ਗੱਲਬਾਤ ਕੀਤੀ, ਮੈਂ ਵੀ ਉੱਥੇ ਗਿਆ, ਡੀਐਸਪੀ ਸਾਹਿਬ ਗਏ, ਸਾਡੇ ਸਾਰੇ ਜਣੇ, ਐਸਐਚਓ ਸਦਰ, ਸੀਆਈਏ। ਬਿਲਕੁਲ ਜੀ, ਕੱਲ ਇੱਕ ਕੁਲਬੀਰ ਸਿੰਘ ਨਾਂ ਦਾ ਅਠਾਈ ਸਾਲ ਦੀ ਉਮਰ ਦਾ ਇੱਕ ਵਿਅਕਤੀ ਦਾਖਲ ਹੋਇਆ ਸੀਗਾ ਹਸਪੀਟਲ ਦੇ ਵਿੱਚ ਗਨ ਸ਼ਾਟ ਇੰਜਰੀ ਨਾਲ। ਉਸਨੇ ਸਨਸਨੀ ਕ੍ਰੀਏਟ ਕਰਤੀ ਆਪਣੇ ਸਾਰੇ ਪ੍ਰੈਸ ਦੇ ਵਿੱਚ ਤੇ ਪਬਲਿਕ ਦੇ ਵਿੱਚ, ਇਹੀ ਆਉਣ ਲੱਗ ਪਿਆ ਵੀ ਕੋਈ ਗਨ ਸ਼ਾਟ ਹੋ ਗਿਆ ਜੀ, ਕਿਸੇ ਗੋਲੀ ਗੋਲੀ ਚੱਲ ਗਈ। ਜਦੋਂ ਕਿ ਪੁੱਛਗਿੱਛ ਦੌਰਾਨ ਜਦੋਂ ਉਹਦੇ ਸਾਥੀਆਂ ਤੋਂ ਪੁੱਛਗਿੱਛ ਕੀਤੀ, ਇਹਨੇ ਜਿਹੜਾ ਕਹਾਣੀ ਬਣਾਈ ਸੀ ਉਹਨਾਂ ਨੇ ਵੀ ਅਸੀਂ ਕੱਚਾ ਜੀਰਾ ਰੋਡ ਤੇ ਸੀਗੇ ਤੇ ਉੱਥੋਂ ਅਸੀਂ ਰੁਕੇ ਤੇ ਰੁਕੇ ਇੱਕ ਜਣਾ ਉਤਰਿਆ ਤਾਂ ਕੋਈ ਦੋ ਜਣੇ ਮੋਟਰਸਾਈਕਲ ਤੇ ਆਏ ਤੇ ਇੱਕ ਜਣੇ ਨੇ ਗੋਲੀ ਚਲਾਤੀ। ਇਹ ਬਿਲਕੁਲ ਝੂਠੀ ਕਹਾਣੀ ਬਣਾਈ ਸੀ ਇਹਨਾਂ ਨੇ। ਤੇ ਉੱਥੋਂ ਜਦੋਂ ਪੁੱਛਗਿੱਛ ਇਹਨਾਂ ਦੀ ਕੀਤੀ ਗਈ ਇਹਦੇ ਸਾਥੀਆਂ ਦੀ, ਇਹ ਤਾਂ ਹਸਪੀਟਲ ਸੀਗਾ ਜਿਹੜਾ ਕੁਲਬੀਰ ਸਿੰਘ ਸੀ, ਉਹਦੇ ਸਾਥੀ ਕੁਲਵਿੰਦਰ ਸਿੰਘ, ਮਨਪ੍ਰੀਤ, ਸੁਖਬੀਰ, ਅਰਸ਼ਦੀਪ। ਜਦੋਂ ਪੁੱਛਗਿੱਛ ਕੀਤੀ ਸੀਆਈਏ ਦੇ ਵਿੱਚ, D S P city, C I A incharge, S H O Sadar, ਤੇ ਉਹ ਪੁੱਛਗਿੱਛ ਤੇ ਗੱਲਾਂ ਸਾਹਮਣੇ ਆਈਆਂ ਵੀ ਇਹ ਇਹਨਾਂ ਦੇ ਕੋਲ ਇੱਕ ਨਜਾਇਜ਼ ਪਿਸਤੌਲ ਸੀ ਜਿਹੜਾ ਕੁਲਬੀਰ ਸਿੰਘ ਨੇ ਕਿਸੇ ਤੋਂ ਅੱਗੇ ਲਿਆ ਸੀ। ਉਹ ਗਲੌਕ ਪਿਸਟਲ ਜਿਹੜਾ ਨਜਾਇਜ਼ ਉਹਨਾਂ ਦੇ ਕੋਲ ਸੀ, ਉਹ ਇਹਨਾਂ ਤੋਂ ਕਾਰ ਦੇ ਵਿੱਚ ਅਚਾਨਕ ਉਸ ਨੂੰ ਲੋਡ ਕਰਦੇ ਜਾਂ ਹੋਰ ਉਹ ਚੱਲ ਗਿਆ ਤੇ ਇਹ ਜਦੋਂ ਚੱਲੇ ਤੋਂ ਬਾਅਦ ਉਹ ਇੰਜਰ ਹੋ ਗਿਆ ਤੇ ਇਹਨਾਂ ਨੇ ਇਹ ਕਹਾਣੀ ਬਣਾ ਲਈ ਵੀ ਹੁਣ ਪੁਲਿਸ ਨੂੰ ਕੀ ਦੱਸਾਂਗੇ। ਤੇ ਇਹ ਸਾਡੀ ਵਿਦਇਨ ਪੰਜ ਆਵਰਸ, ਚਾਰ ਪੰਜ ਆਵਰਸ ਸਾਡੀ ਸਾਰੀ ਟੀਮ ਨੇ ਇਹ ਸਾਰੀ ਇਹਨਾਂ ਦੀ ਜਿਹੜੀ ਝੂਠ ਝੂਠ ਦਾ ਪਲੰਦਾ ਸੀ, ਝੂਠੀ ਕਹਾਣੀ ਨੂੰ ਸਾਹਮਣੇ ਲਿਆਂਦਾ ਤੇ ਇਹਨਾਂ ਬੰਦਿਆਂ ਦੀ ਗ੍ਰਿਫਤਾਰੀ ਹੋ ਗਈ ਤੇ ਜਿਹੜਾ ਵੈਪਨ ਹੈ ਗਲੌਕ ਪਿਸਟਲ ਆ, ਉਹ ਵੀ ਰਿਕਵਰ ਹੋ ਗਿਆ।
ਸਰ
ਸਰ, ਇਹ ਕਿੱਥੋਂ ਲੈ ਕੇ ਆਏ ਹੈਗੇ ਸੀਗੇ ਵੈਪਨ ਔਰ ਵੈਪਨ ਕਿੱਥੋਂ ਦਾ ਮੇਡ ਹੈਗਾ ਜੀ?
ਇਹ ਗਲੌਕ ਪਿਸਟਲ ਹੈ ਜੀ, ਇਹ ਆਸਟਰੀਆ ਮੇਡ ਹੈ ਤੇ ਬਾਹਰਲਾ ਹੀ ਹੈ, ਮਤਲਬ ਦੱਸਣ ਦਾ, ਤੇ ਇਲੀਗਲ ਐਕਵਾਇਰ ਕੀਤਾ ਇਹਨਾਂ ਨੇ ਕਿਸੇ ਤੋਂ। ਉਹ ਸਾਨੂੰ ਪੁੱਛਗਿੱਛ ਤੇ ਕਈ ਗੱਲਾਂ ਸਾਹਮਣੇ ਆਈਆਂ, ਸਾਡੀਆਂ ਟੀਮਸ ਬਣੀਆਂ, ਅਸੀਂ ਆਉਂਦੇ ਦਿਨਾਂ 'ਚ ਫੜ ਲਾਂਗੇ।
ਸਰ, ਇਹ ਕਿਤੇ ਵਾਰਦਾਤ ਨੂੰ ਅੰਜਾਮ ਦੇਣ ਚੱਲੇ ਸੀ?
ਸਰ ਕੇ ਚੈੱਕ ਤਾਂ ਨਹੀਂ ਕਰਾਉਣ ਲੱਗੇ, ਚੈੱਕ ਕਰਾਉਣ ਲੱਗੇ ਉਹਨਾਂ ਚੱਲ ਗਿਆ ਵੇਚਣ ਵਾਸਤੇ ਆਏ ਹੁਣ।
ਨਹੀਂ, ਉਹ ਪੁੱਛਗਿੱਛ ਚੱਲ ਰਹੀ ਹੈ ਜੀ ਹਜੇ। ਮੇਨ ਪੁੱਛਗਿੱਛ ਜਦੋਂ ਇਹ ਬੰਦਾ ਹਸਪੀਟਲ 'ਚੋਂ ਛੁੱਟੀ ਮਿਲੂਗੀ, ਇਹਨੂੰ ਗ੍ਰਿਫਤਾਰ ਤਾਂ ਕਰ ਲਿਆ ਸੀ, ਸਾਥੀਆਂ ਨੂੰ ਕਰ ਲਿਆ, ਉਦੋਂ ਪੁੱਛਗਿੱਛ ਤੋਂ ਹੋਰ ਗੱਲਾਂ ਸਾਹਮਣੇ ਆਉਣਗੀਆਂ।
ਸਰ, ਇਹਦੇ ਤੇ ਪਹਿਲਾਂ ਵੀ ਪਰਚਾ ਦਰਜ ਹੈਗਾ ਔਰ ਕਾਹਦਾ ਪਰਚਾ ਦਰਜ ਹੈ?
ਇਹਦੇ ਤੇ ਪਹਿਲਾਂ ਵੀ ਆਰਮਜ਼ ਐਕਟ ਦਾ ਪਰਚਾ ਦਰਜ ਹੈ ਜੀ, ਐਸਐਸਓਸੀ ਫਾਜ਼ਿਲਕਾ ਵੱਲੋਂ ਦਰਜ ਹੈ, ਸਤਾਰਾਂ ਨੰਬਰ ਮੁਕੱਦਮਾ ਪੱਚੀ ਨੌ ਤੇਈ ਦਾ ਜੀ ਆਰਮਜ਼ ਐਕਟ ਦਾ।
ਸਰ ਇਹ ਸਪਲਾਈ ਦਾ ਕੰਮ ਕਰਦੇ ਆ ਜੀ ਅਸਲੇ ਦੀ?
ਤਾਂ ਸਰ ਕੀ ਹੁਣ
ਦੇਖੋ, ਪੁੱਛਗਿੱਛ ਚੱਲ ਰਹੀ ਹੈ ਜੀ, ਜਿਹੜਾ ਵੀ ਕਰ ਰਹੇ ਹੋਣੇ ਉਸ ਹਿਸਾਬ ਨਾਲ ਇਹਨਾਂ ਤੇ ਪਰਚਾ ਦਿੱਤਾ ਤੇ ਹੋਰ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਸਰ ਕਿੰਨੇ ਜਣਿਆਂ ਤੇ ਪਰਚਾ ਦਰਜ ਕੀਤਾ?
ਪਾਕਿਸਤਾਨ ਤੋਂ ਸਰ ਇਹ ਬਹੁਤ ਜ਼ਿਆਦਾ ਪਿਸਟਲਸ ਆ ਰਹੇ ਨੇ, ਨਜਾਇਜ਼ ਹਥਿਆਰ ਆ ਰਹੇ ਨੇ, ਕੀ ਉਹਨਾਂ ਚੋਂ ਇੱਕ ਲੱਗਦਾ ਜੀ, ਕਿਉਂਕਿ ਫੋਰਨ ਮੇਡ ਪਿਸਟਲ ਹੈ ਜੀ?
ਦੇਖੋ, ਪੁੱਛਗਿੱਛ ਚੱਲ ਰਹੀ ਹੈ ਹਜੇ। ਇਹ ਮੇਨ ਜਿਹੜਾ ਬੰਦਾ ਹੈ ਹਸਪੀਟਲ 'ਚ ਹੈ, ਜਦੋਂ ਹੀ ਇਸ ਨੂੰ ਅਸੀਂ ਆਪਣੇ ਪੁਲਿਸ ਕਸਟਡੀ 'ਚ ਲਿਆਉਣੇ ਆ ਤੇ ਹੋਰ ਕਾਫੀ ਖੁਲਾਸੇ ਸਾਹਮਣੇ ਹੋਣਗੇ ਆਉਣਗੇ ਤੇ ਅਸੀਂ ਉਹਨਾਂ ਬਾਰੇ ਆਪਾਂ ਸ਼ੇਅਰ ਕਰਾਂਗੇ।
ਸਰ, ਕਿੰਨੇ ਜਣਿਆਂ ਤੇ ਮਾਮਲਾ ਦਰਜ ਕੀਤਾ ਔਰ ਕਿਹੜੀ ਤਰ੍ਹਾਂ ਦਾ?
ਇਹ ਪੰਜ ਜਣਿਆਂ ਤੇ ਮਾਮਲਾ ਦਰਜ ਕੀਤਾ ਜੀ। ਇਹਦੇ ਵਿੱਚ ਇੱਕ ਸੌ ਨੌ ਤੇ ਤਿੰਨ ਸਬਸੈਕਸ਼ਨ ਪੰਜ ਬੀਐਨਐਸ, ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਤੇ ਇਹਦੇ ਵਿੱਚ ਪਰਚਾ ਦਰਜ ਕੀਤਾ।
ਸਰ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਵੀ ਇੱਕ ਮੈਟਰ ਇਦਾਂ ਦਾ ਸਾਹਮਣੇ ਆਇਆ ਹੈਗਾ ਸੀਗਾ, ਜਿਹੜੇ ਆਪਣੇ ਆਪ ਕਹਾਣੀ ਬਣਾਈ ਗਈ ਸੀਗੀ। ਇਹ ਵੀ ਮੈਟਰ ਹੁਣ ਸਾਹਮਣੇ ਆਇਆ ਹੈਗਾ, ਆਪਣੇ ਆਪ ਕਹਾਣੀ ਬਣਾਈ ਹੈਗੀ ਸੀਗੀ।
ਮੈਂ ਇਹੀ ਕਹਿਣਾ ਚਾਹੁੰਦਾ ਜੀ, ਆਪਾਂ ਨੂੰ ਸਾਰਿਆਂ ਨੂੰ ਪਹਿਲਾਂ ਚੀਜ਼ ਨੂੰ ਪਹਿਲਾਂ ਐਨਾਲਿਸਿਸ ਉਹ ਤਾਂ ਕਰ ਲੈਣਾ ਚਾਹੀਦਾ, ਉਹਦੇ ਬਾਰੇ ਦੇਖ ਲੈਣਾ ਚਾਹੀਦਾ, ਪੁੱਛ ਲੈਣਾ ਚਾਹੀਦਾ। ਤੇ ਅਜਿਹੇ ਬੰਦੇ ਜਿਹੜੇ ਸ਼ਰਾਰਤੀ ਅਨਸਰ ਹੈ, ਸਥਿਤੀ ਨੂੰ, ਏਰੀਏ ਨੂੰ, ਆਪਣੇ ਮਾਹੌਲ ਨੂੰ ਇਹ ਅਸ਼ਾਂਤ ਕਰਦੇ ਆ, ਸਨਸਨੀਖੇਜ ਬਣਾਉਂਦੇ ਆ ਚੀਜ਼ਾਂ ਨੂੰ। ਤੇ ਮੈਂ ਆਪਣੇ ਜਿਵੇਂ ਬਹੁਤ ਰਿਸਪੌਂਸੀਬਲ ਪ੍ਰੈਸ ਹੈ ਸਾਡੀ, ਤੁਸੀਂ ਬਹੁਤ ਰਿਸਪੌਂਸੀਬਲੀ ਕੱਲ ਕਿਸੇ ਨੇ ਜਦੋਂ ਪਤਾ ਲੱਗ ਗਿਆ ਵੀ ਸ਼ੱਕੀ ਜਿਹਾ ਲੱਗਦਾ, ਕਿਸੇ ਨੇ ਇਸ ਗੱਲ ਨੂੰ ਨਹੀਂ ਚੱਕਿਆ ਤੇ ਆਪਣਾ ਨਹੀਂ, ਇਸੇ ਨਾਲ ਸਨਸਨੀ ਕ੍ਰੀਏਟ ਹੋ ਜਾਂਦੀ ਹੈ ਲੋਕਾਂ 'ਚ ਵੀ। ਤੇ ਅਜਿਹੇ ਜਿਹੜੇ ਮਾੜੇ ਅਨਸਰ ਹੈ, ਝੂਠਾ ਕੋਈ ਵਕੂਆ ਬਣਾ ਕੇ, ਝੂਠੀ ਕਹਾਣੀ ਬਣਾ ਕੇ ਆਪ ਬਚਣ ਦੀ ਕੋਸ਼ਿਸ਼ ਕਰਦੇ ਆ ਜਾਂ ਹੋਰ ਜਿਹਨਾਂ ਇਹਨਾਂ ਦੇ ਮਨਸੂਬੇ ਹੁੰਦੇ ਆ, ਉਹ ਇਹਨਾਂ ਦੇ ਆਪਾਂ ਸਾਡੇ ਜਿਵੇਂ ਇਸ ਨੂੰ ਚਾਰ ਪੰਜ ਘੰਟਿਆਂ ਦੇ ਵਿੱਚ ਹੀ ਸਾਡੀ ਟੀਮਾਂ ਨੇ ਇਹਨਾਂ ਦੇ ਮਨਸੂਬੇ ਫੇਲ ਕਰਤੇ ਤੇ ਇਹਨਾਂ ਨੇ ਜੋ ਕ੍ਰਾਈਮ ਕੀਤਾ ਸੀ ਉਸ ਸੰਬੰਧੀ ਇਹਨਾਂ ਤੇ ਸਖਤ ਧਾਰਾ ਧਾਰਾਵਾਂ ਤਹਿਤ ਅਸੀਂ ਕੇਸ ਰਜਿਸਟਰ ਕੀਤਾ ਤੇ ਨਾਲ ਹੀ ਜਿਹੜਾ ਪਹਿਲਾਂ ਵੀ ਇੱਥੇ ਇੱਕ ਟਰੈਵਲ ਏਜੰਟ ਨੇ ਕੀਤਾ ਸੀਗਾ, ਉਹਦੇ ਤੇ ਵੀ ਅਸੀਂ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਹੈ। ਉਹਦੀ ਵੀ ਗੱਲ ਸਾਰੀ ਸਾਹਮਣੇ ਆ ਗਈ ਸੀ, ਉਹਦਾ ਝੂਠ ਸਾਹਮਣੇ ਆ ਗਿਆ ਸੀ ਜਦੋਂ ਅਸੀਂ ਬਹੁਤ ਗਹਿਰਾਈ ਨਾਲ ਉਹਨੂੰ ਪੁੱਛਿਆ ਗਿਆ ਸੀ।